ਹਾਂਜੀ ਵੀਰੋ, GURU RAVIDAS MAHARAJ ਦੀ ਮਿਹਰ ਨਾਲ ਜਿਹੜੀ ਅਸੀਂ ਫਿਲਮ ਬਣਾਈ ਸੀ ਚਮਾਰ ਸਾਬ, ਪਹਿਲਾਂ ਛੋਟੀ ਫਿਲਮ ਬਣਾਈ ਸੀ, ਹੁਣ ਅਸੀਂ ਕੁਝ ਸ਼ੋਅ ਲਾਏ ਸੀ, ਤਿੰਨ ਚਾਰ ਸ਼ੋਅ ਲਾਏ ਸੀ ਤੇ ਚਮਾਰ ਕੌਮ ਨੇ ਸਪੋਰਟ ਕੀਤੀ ਗੱਡ ਕੇ, ਗੱਡ ਕੇ ਸਪੋਰਟ ਹੋਈ ਤੇ ਉਸੇ ਫਿਲਮ ਨੂੰ ਅਸੀਂ ਵੱਡੀ ਕਰਤਾ ਤੇ ਹੁਣ ਪ੍ਰੋਪਰ ਫਿਲਮ ਦਾ ਸਟੂਡੀਓ ਵਿੱਚ ਕੰਮ ਚੱਲ ਰਿਹਾ। ਵੱਡੇ ਸਟੂਡੀਓ ਵਿੱਚ ਤੁਸੀਂ ਦੇਖ ਸਕਦੇ ਹੋ, ਵੱਡੇ ਸਟੂਡੀਓ 'ਚ ਕੰਮ ਚੱਲ ਰਿਹਾ ਆ ਤੇ ਇਹ ਫਿਲਮ ਹੁਣ 1 ਘੰਟੇ ਦੀ ਬਣ ਚੁੱਕੀ ਆ। ਇਹ ਚਮਾਰ ਕੌਮ ਦੀ ਪਹਿਲੀ ਫਿਲਮ ਆ ਤੇ ਇਹਦੇ ਵਿੱਚ GURU RAVIDAS MAHARAJ ਦੀਆਂ ਸਿੱਖਿਆਵਾਂ, ਡਾਕਟਰ BR Ambedkar ਸਾਹਿਬ, ਫੂਲੇ ਸਾਹਿਬ ਤੇ ਹੋਰ ਜਿੰਨੇ ਵੀ ਮਹਾਨ ਪੁਰਸ਼, ਉਹਨਾਂ ਬਾਰੇ ਤੁਹਾਨੂੰ ਜਾਣਨ ਨੂੰ ਮਿਲੇਗਾ। ਨਾਲ ਇੱਕ ਐਂਟਰਟੇਨ ਕਹਾਣੀ ਚੱਲੇਗੀ, ਨਾਲ ਪ੍ਰੋਪਰ ਫਿਲਮ ਦੇ ਨਾਲ ਹੀ ਸਿੱਖਿਆ। ਕੁਝ ਇਹੋ ਜਿਹੀ ਅਸੀਂ ਕ੍ਰੀਏਟੀਵਿਟੀ ਕੀਤੀ ਆ। ਮੈਂ ਬਹੁਤ ਟਾਈਮ ਪਹਿਲਾਂ ਚੰਡੀਗੜ੍ਹ ਸਕ੍ਰਿਪਟ ਲੈ ਕੇ ਘੁੰਮਿਆ, ਪਰ ਕਿਸੇ ਨੇ ਪੈਸੇ ਲਾਉਣ ਨੂੰ ਤਿਆਰ ਨਹੀਂ ਹੋਇਆ। ਫਿਰ ਅਸੀਂ ਖੁਦ ਹੀ ਸਾਰਿਆਂ ਮਿਲ ਕੇ ਹੀ ਇਹ ਕੀਤਾ ਆ, ਇਹ ਫਿਲਮ ਸ਼ੁਰੂ ਕੀਤੀ ਤੇ ਇੱਥੇ ਤੱਕ ਪਹੁੰਚਾਈ ਤੇ ਚਮਾਰ ਕੌਮ ਨੇ ਸਾਥ ਦਿੱਤਾ। ਤੇ ਮੇਰੀ ਪੂਰੀ ਚਮਾਰ ਕੌਮ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਜੇ ਅਸੀਂ ਅੱਗੇ ਚੱਲੇ ਆਂ ਤੇ ਵੀਰੋ ਗੱਡ ਕੇ ਸਾਥ ਦਵੋ, ਗੱਡ ਕੇ ਸਾਥ ਦਵੋ। ਆਪੋ ਆਪਣੇ ਪਿੰਡਾਂ ਵਿੱਚ ਸ਼ੋਅ ਲਵਾਓ, ਸ਼ਹਿਰਾਂ ਵਿੱਚ ਸ਼ੋਅ ਲਵਾਓ, ਜਿੱਥੇ ਵੀ ਤੁਹਾਡੇ ਅਸਥਾਨ ਨੇ, ਕਲੱਬ ਨੇ, ਉੱਥੇ ਸ਼ੋਅ ਲਵਾਓ। ਇਹਦੇ ਉੱਪਰ ਨੰਬਰ ਪਾ ਦਿੱਤਾ ਜਾਊਗਾ ਵੀਡੀਓ ਦਾ ਤੇ ਤੁਸੀਂ ਕੰਟੈਕਟ ਕਰੋ। ਸ਼ੋਅ ਸਾਡੇ ਫ੍ਰੀ ਆ। ਗੁਰੂ ਮਹਾਰਾਜ ਦਾ ਅਸੀਂ ਸਰੂਪ ਰੱਖ ਦਿੰਦੇ, ਜੋ ਕਿਸੇ ਕੋਲ 10 ਵੀ ਹੈਗੇ ਮੱਥਾ ਟੇਕ ਦਿਓ, ਨਹੀਂ ਤੇ ਕੋਈ ਗੱਲ ਨਹੀਂ, ਕਿਉਂਕਿ ਅਸੀਂ ਤਿੰਨ ਚਾਰ ਜਣੇ ਜਾਂਦੇ ਆ, ਸਾਡਾ ਆਉਣ ਜਾਣ ਦਾ ਭਾੜਾ ਨਿਕਲ ਜਾਂਦਾ। ਉਸ ਤੋਂ ਬਾਅਦ ਤੁਹਾਡੀ ਸਪੋਰਟ ਚਾਹੀਦੀ ਆ। ਫਿਲਮ OTT ਤੇ ਰਿਲੀਜ਼ ਹੋ ਜਾਵੇ ਤੇ ਫਿਲਮ ਦੇ ਡਾਇਰੈਕਟਰ ਲਹਿਰੀ ਸਾਹਿਬ ਕੁਝ ਕਹਿਣਾ ਚਾਹੁੰਦੇ ਨੇ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਜੈ ਭੀਮ, ਜੈ ਭਾਰਤ, ਧੰਨ ਗੁਰਦੇਵ, ਜੈ ਗੁਰਦੇਵ। ਤੇ ਅੱਜ ਅਸੀਂ ਪਹੁੰਚੇ ਹਾਂ ਮਿਸਟਰ ਪੀਕੇ ਸਿੰਘ ਦੇ ਐਡੀਟਰ ਆਫਿਸ ਦੇ ਵਿੱਚ ਤੇ ਇਹਨਾਂ ਨੇ ਬਹੁਤ ਹੀ ਵਧੀਆ ਕੰਮ ਕੀਤਾ। ਇਹਨਾਂ ਦਾ ਦਫ਼ਤਰ ਭਵਾਨੀਗੜ੍ਹ ਨਵਾਂ ਬੱਸ ਸਟੈਂਡ ਦੇ ਵਿੱਚ ਇਹਨਾਂ ਦਾ ਸਟੂਡੀਓ ਹੈ ਤੇ ਇਹਨਾਂ ਨੇ ਵੀ ਬਹੁਤ ਸਾਡਾ ਸਾਥ ਦਿੱਤਾ। ਤੇ ਹੁਣ ਕੀ ਹੈ, ਹੁਣ ਤੁਹਾਡਾ ਸਾਥ ਸਾਨੂੰ ਚਾਹੀਦਾ ਤੇ ਸਾਡਾ ਮਤਲਬ ਹੌਸਲਾ ਅਫਜ਼ਾਈ ਤੁਸੀਂ ਕਰਨੀ ਹੈ, ਗੱਡ ਕੇ ਸਪੋਰਟ ਕਰੋ। ਇਹ ਚਮਾਰ ਸਾਬ ਦੀ ਪਹਿਲੀ ਫਿਲਮ ਹੈ ਜੋ ਕਿ ਤੁਹਾਨੂੰ ਦਿਖਾਈ ਜਾਏਗੀ। ਸਾਨੂੰ ਤੁਹਾਡਾ ਹੌਸਲਾ ਚਾਹੀਦਾ। ਸੋ thank you ਸਾਡੇ ਪੀਕੇ ਸਾਹਿਬ, ਮਿਊਜ਼ਿਕ ਡਾਇਰੈਕਟਰ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸੋ ਦੋਸਤੋ, ਪੂਰੀ ਟੀਮ ਨੇ ਬਹੁਤ ਵਧੀਆ ਇਹ ਜਿਹੜੀ ਮੂਵੀ ਆ ਬਣਾਈ ਆ। ਸੋ ਆਪਣਾ ਸਾਰਿਆਂ ਦਾ ਫਰਜ਼ ਬਣਦਾ ਵੀ ਇਸ ਮੂਵੀ ਨੂੰ ਵੱਧ ਤੋਂ ਵੱਧ ਹੱਲਾਸ਼ੇਰੀ ਦੇਈਏ, ਦੇਖੀਏ ਤੇ ਹੌਸਲਾ ਅਫਜ਼ਾਈ ਕਰੀਏ। ਇਹ ਚਮਾਰ ਸਾਬ ਸਿਰਫ ਚਮਾਰਾਂ ਵਾਸਤੇ ਨਹੀਂ, ਇਹ ਹਰ ਇੱਕ ਕੌਮ ਦੇ ਵਾਸਤੇ ਫਿਲਮ ਆ। ਇਹਦੇ ਵਿੱਚ ਹਰ ਇੱਕ ਚੀਜ਼ ਇੱਕ ਬਹੁਤ ਵਧੀਆ ਤਰੀਕੇ ਨਾਲ ਦਰਸਾਈ ਗਈ ਹੈ, ਜਿਹੜੀ ਆਪਸੀ ਪ੍ਰੇਮ ਪਿਆਰ ਮੋਹ ਨੂੰ ਵਧਾਉਂਦੀ ਆ, ਨਾ ਕਿ ਘਟਾਉਂਦੀ ਆ। ਸੋ ਇਸ ਮੂਵੀ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਸਾਰੇ ਜਾਣੇ। ਸੋ ਇੰਨਾ ਕਹਿੰਦਾ ਹੋਇਆ, ਬਾਕੀ ਸੋਢੀ ਸਾਹਿਬ ਤੁਹਾਡੇ ਨਾਲ ਗੱਲ ਕਰਨਗੇ।
ਵੀਰੋ, ਜਦੋਂ ਫਿਲਮ ਦੇਖੀ ਜਾਊਗੀ, ਸਿਰਫ ਚਮਾਰ ਕੌਮ ਹੀ ਪ੍ਰਾਊਡ ਨਹੀਂ ਫੀਲ ਕਰੂਗੀ, ਜਿਹੜੇ ਨਾਨ ਚਮਾਰ ਨੇ ਉਹ ਵੀ ਚੰਗਾ ਹੀ ਕਹਿਣਗੇ, ਸਾਡੀ ਕਲਾਕਾਰੀ ਨੂੰ ਸਰਾਹੁਣਗੇ। ਸੋ ਵੀਰੋ, ਨੰਬਰ ਪਾ ਦਿੱਤਾ ਆ, ਫਿਲਮ ਕੱਲ੍ਹ ਤੱਕ ਰੈਡੀ ਹੋ ਜਾਵੇਗੀ। ਜਿਹੜੇ ਵੀ ਵੀਰ ਆ, ਸ਼ੋਅ ਲਵਾਓ ਗੱਡ ਕੇ। ਸਾਡੇ 'ਚ ਅਗਰ 35-40 ਸ਼ੋਅ ਲੱਗ ਜਾਂਦੇ ਆ ਤੇ ਸਾਡੀ ਫਿਲਮ ਫਿਰ OTT ਤੱਕ ਪਹੁੰਚ ਜਾਏਗੀ, ਚਮਾਰ ਕੌਮ ਦੀ ਪਹਿਲੀ ਫਿਲਮ। ਤੇ ਵੀਰੋ, ਅਸੀਂ ਖੜੇ ਹੋਏ, ਸਾਡੀ ਪਿੱਠ ਨਾ ਵਿਖਾ ਦਿਓ, ਇਹ ਨਾ ਹੋਵੇ ਸਾਡੀ ਫਿਲਮ ਰੁਲਦੀ ਰਵੇ। ਵੱਧ ਤੋਂ ਵੱਧ ਸ਼ੋਅ ਲਵਾਓ ਔਰ ਸ਼ੋਅ ਲਵਾਉਣ ਦਾ ਫਾਇਦਾ ਹੋਊਗਾ। ਜਿੱਥੇ ਵੀ ਤੁਸੀਂ ਸ਼ੋਅ ਲਵਾਓਗੇ, ਤੁਹਾਨੂੰ ਫਾਇਦਾ ਹੋਊਗਾ ਇਹਦਾ। ਗੁਰੂ ਮਹਾਰਾਜ ਦੀਆਂ ਸਿੱਖਿਆਵਾਂ ਨੂੰ ਇੱਕ ਅਲੱਗ ਕ੍ਰੀਏਟਿਵ ਤਰੀਕੇ ਨਾਲ ਫਿਲਮ ਰਾਹੀਂ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ ਤੇ ਵੱਧ ਤੋਂ ਵੱਧ ਸ਼ੋਅ ਲਵਾਓ। ਜਿਹੜੇ ਵੀ ਵੀਰ, ਜਿਹੜੇ ਪਹਿਲੋਂ 3 ਦਿਨ ਸ਼ੋਅ ਲੱਗੇ ਸੀ, ਉਹ 'ਚ ਚਮਾਰ ਕੌਮ ਨੇ ਧੰਨ ਧੰਨ ਕਰਾ ਦਿੱਤੀ ਬੜੇ ਉਤਸ਼ਾਹ ਨਾਲ। ਪਰ ਉਹਨਾਂ ਕਿਹਾ ਕਿ ਫਿਲਮ ਛੋਟੀ ਆ ਤੇ ਅਸੀਂ ਫਿਲਮ ਵੱਡੀ ਕਰ ਦਿੱਤੀ, ਪ੍ਰੋਪਰ ਗਾਣੇ ਪਾ ਦਿੱਤੇ, ਹਰ ਚੀਜ਼ ਓਕੇ, ਹੁਣ ਪ੍ਰੋਪਰ ਫਿਲਮਾਂ ਵਰਗੀ ਫਿਲਮ ਹੋ ਗਈ, ਵੱਡੇ ਸਟੂਡੀਓ ਵਿੱਚ ਕੰਮ ਕਰਾ ਦਿੱਤਾ। ਹੁਣ ਤੁਸੀਂ ਸ਼ੋਅ ਬੁੱਕ ਕਰਨੇ ਸ਼ੁਰੂ ਕਰ ਦਿਓ ਤੇ ਵਾਰੀ ਵਾਰੀ ਅਸੀਂ ਹਰ ਸ਼ਹਿਰ 'ਚ ਫਿਲਮ ਦੇ ਸ਼ੋਅ ਲਾਈਏ। ਤੁਹਾਡਾ ਕੋਈ ਖਰਚਾ ਨਹੀਂ, ਸਿਰਫ ਤੁਸੀਂ ਹਾਲ ਵਿੱਚ ਜਾਂ ਜਿਹੜੇ ਗੁਰੂ ਘਰ ਉੱਥੇ ਸਾਨੂੰ ਬੁਲਾਉਣਾ, ਪ੍ਰੋਜੈਕਟਰ ਤੇ ਸਭ ਕੁਝ ਅਸੀਂ ਲੈ ਕੇ ਆਉਣਾ, ਤੁਸੀਂ ਸਿਰਫ ਜਨਤਾ ਨੇ ਆ ਕੇ ਫਿਲਮ ਵੇਖਣੀ ਆ। ਬਹੁਤ ਬਹੁਤ ਧੰਨਵਾਦ ਵੀਰੋ, ਬਹੁਤ ਬਹੁਤ ਧੰਨਵਾਦ। ਜੈਕਾਰਾ ਲਾ ਦਿਓ।
ਜੈ ਗੁਰਦੇਵ।
ਧੰਨ ਗੁਰਦੇਵ।
ਜੈ ਗੁਰਦੇਵ।
ਧੰਨ ਗੁਰਦੇਵ।